ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ ਜੀ। ਤੇ ਜੀ ਆਪਣਾ ਇੱਕ ਹੋਰ ਨਵਾਂ ਵਲੌਗ, ਤੇ ਕੰਮ ਹੁਣ ਹੋਰ ਵੀ ਬਿਜ਼ੀ ਹੋ ਗਏ ਆ ਜਦ ਦੀ ਗਾਂ ਲੈ ਕੇ ਆਏ ਆ, ਤੇ ਕੋਈ ਨਾ ਕੋਈ ਕੰਮ ਜਿਹੜਾ ਉਹਦਾ ਵੀ ਆਪਾਂ ਕਰਦੇ ਹੀ ਰਹਿੰਦੇ ਆ। ਤੇ ਗਾਂ ਆਪਣੀ ਦਾ ਦੁੱਧ ਜਿਹੜਾ ਉਹ ਬਣ ਗਿਆ ਸੀ, ਕਿਉਂਕਿ ਪਹਿਲਾਂ ਬੌਹਲੀ ਹੁੰਦੀ ਆ, ਤਾਜ਼ੀ ਸੂਈ ਲਿਆਂਦੀ ਸੀ ਨਾ ਆਪਾਂ ਗਾਂ, ਤੇ ਪਹਿਲਾਂ ਬੌਹਲੀ ਸੀਗੀ 2-3 ਦਿਨ, 3 ਦਿਨ, 3-4 ਦਿਨ ਬੌਹਲੀ ਸੀਗੀ, ਤੇ ਹੁਣ ਦੁੱਧ ਬਣ ਗਿਆ। ਤੇ ਆਪਾਂ ਘਰੇ ਵਰਤਣ ਤੋਂ ਪਹਿਲਾਂ ਦੁੱਧ ਬਣਾਵਾਂਗੇ ਖੀਰ, ਗੁਰੂਆਂ ਦੇ ਚੜਾਉਣ ਵਾਸਤੇ, ਮਹਾਰਾਜ ਦੇ ਚੜਾਉਣ ਵਾਸਤੇ ਤੇ ਬਾਬਾ ਸ਼੍ਰੀ ਚੰਦ ਜੀ ਦੇ। ਜਿੱਦਾਂ ਕਿ ਮੈਂ ਆਪਣੇ ਪੁਰਾਣੇ ਵਲੌਗ 'ਚ ਦੱਸਿਆ ਕਿ ਅਸੀਂ ਉਦਾਸੀ ਸੰਪਰਦਾ ਨੂੰ ਬਿਲੋਂਗ ਕਰਦੇ ਹਾਂ ਤੇ ਗੁਰਬਾਣੀ ਹੀ ਅਸੀਂ ਵੀ ਪੜ੍ਹਦੇ ਹਾਂ। ਤੇ ਸੋ ਆਪਾਂ ਮਹਾਰਾਜ ਜੀ, ਮਤਲਬ ਕਿ ਗੁਰੂ ਗ੍ਰੰਥ ਸਾਹਿਬ ਜੀ ਤੇ ਬਾਬਾ ਸ਼੍ਰੀ ਚੰਦ ਜੀ ਵਾਸਤੇ ਜਿਹੜੀ ਆ ਉਹ ਬਣਾਵਾਂਗੇ ਖੀਰ ਬਣਾਵਾਂਗੇ ਆਪਾਂ। ਤੇ ਕਿਉਂਕਿ ਪਹਿਲਾਂ ਅਸੀਂ ਖੀਰ ਬਣਾ ਕੇ ਚੜ੍ਹਾਈ ਦੀ ਆ ਤੇ ਫਿਰ ਅਸੀਂ ਘਰ ਜਿਹੜਾ ਉਹ ਦੁੱਧ ਵਰਤਣਾ ਸ਼ੁਰੂ ਕਰੀਦਾ। ਤੇ ਸੋ ਅੱਜ ਆਪਾਂ ਜਿੰਨਾ ਵੀ ਗਾਂ ਦਾ ਦੁੱਧ ਸੀ, ਸਾਰੇ ਦੇ ਸਾਰੇ ਨਾਲ ਆਪਾਂ ਖੀਰ ਜਿਹੜੀ ਉਹ ਬਣਾ ਲਾਂਗੇ। ਤੇ ਥੋੜ੍ਹਾ ਦੁੱਧ ਹੋਰ ਜਿਹੜਾ ਸੀਗਾ ਦੂਜੇ ਡੰਗ ਦਾ, ਉਹਨੂੰ ਮੈਂ ਸਾਰੇ ਨੂੰ ਲਾ ਦਿੱਤੀ ਸੀ ਜਾਗ, ਤੇ ਉਹਦੀ ਮੈਂ ਬਣਾਉਂਗੀ ਮੱਖਣੀ, ਤੇ ਨਾਲ ਆਪਾਂ ਬਾਬਾ ਜੀ ਦੇ ਦੀਵਾ ਵੀ ਜਗਾਵਾਂਗੇ, ਜੋਤ ਵੀ ਜਗਾਵਾਂਗੇ ਤੇ ਖੀਰ ਵੀ ਬਣਾਵਾਂਗੇ। ਤੇ ਫਿਰ ਆਪਾਂ ਇਹ ਜਿਹੜਾ ਦੁੱਧ ਆ ਉਹ ਘਰੇ ਵਰਤਣਾ ਸ਼ੁਰੂ ਕਰਾਂਗੇ। ਤੇ ਇਹ ਜੀ ਮੈਂ ਦੁੱਧ ਸਾਰਾ ਰੱਖਿਆ ਹੋਇਆ ਸੀ ਦੋ ਡੋਲਣੀਆਂ 'ਚ ਪਾ ਕੇ। ਤੇ ਇਹ ਜੀ ਆਪਾਂ ਜਿਹੜਾ ਦੁੱਧ ਰੱਖਿਆ ਸੀ ਡੋਲਣੀ 'ਚ, ਤੇ ਉਹ ਪਾ ਦਿੰਦੇ ਆ ਕੜਾਹੀ 'ਚ। ਤੇ ਮੈਨੂੰ ਜਿੱਦਾਂ ਮੈਂ ਅੱਗੇ ਪਹਿਲਾਂ ਵੀ ਵਲੌਗਸ 'ਚ ਦੱਸਿਆ ਵੀ ਇੱਦਾਂ ਦੀਆਂ ਕੋਈ ਵੀ ਚੀਜ਼ਾਂ ਮੈਨੂੰ ਚੁੱਲ੍ਹੇ 'ਤੇ ਬਣਾਉਣੀ ਸਭ ਤੋਂ ਵਧੀਆ ਲੱਗਦੀ ਹੈ। ਇੱਦਾਂ ਦੀਆਂ ਚੀਜ਼ਾਂ, ਚਾਹੇ ਉਹ ਦਾਲ ਹੋ ਗਈ, ਚਾਹੇ ਸਾਗ ਹੋ ਗਿਆ, ਚਾਹੇ ਖੀਰ ਹੋ ਗਈ, ਚਾਹੇ ਛੋਲੇ ਹੋ ਗਏ ਤੇ ਪਰੌਂਠੇ ਹੋ ਗਏ, ਇੱਦਾਂ ਦੀਆਂ ਚੀਜ਼ਾਂ। ਪਰ ਹੁਣ ਸਾਡੇ ਬਾਲਣ ਜਿਹੜਾ ਉਹ ਖਤਮ ਹੋ ਗਿਆ ਤੇ ਹੁਣ ਮਜਬੂਰੀ 'ਚ ਮੈਨੂੰ ਸਿਲੰਡਰ ਜਿਹੜਾ ਉਹ ਯੂਜ਼ ਕਰਨਾ ਪੈਂਦਾ। ਤੇ ਮਨੀ ਦੇ ਬਾਬੇ ਨੇ ਜਿਹੜੇ ਰੁੱਖ ਲੱਗੇ ਸੀ ਉਹ ਛੰਗਾ ਦੇਈਦੇ ਹੁੰਦੇ ਆ ਨਾ, ਤੇ ਉਹ ਵੱਡੇ ਵੱਡੇ ਟਾਹਣੇ ਉਹਨਾਂ ਦੇ ਲਵਾ ਕੇ ਤੇ ਕਰਾ ਕੇ, ਮਤਲਬ ਕਿ ਉਹ ਕੀ ਕਹਿ ਦਿੰਦੇ ਹੁੰਦੇ ਉਹਨਾਂ ਨੂੰ, ਮਤਲਬ ਕਟਾ ਕੇ ਜਿਹੜੇ ਉਹ ਰੱਖੇ ਹੋਏ ਆ, ਤੇ ਪਰ ਉਹ ਗਿੱਲੇ ਆ ਹਜੇ। ਤੇ ਹੁਣ ਉਹ ਥੋੜ੍ਹਾ ਟਾਈਮ ਠਹਿਰ ਕੇ ਉਹਨੂੰ ਕੀ ਕਹੀਦਾ, ਬਾਲ ਹੋਣੇ ਆ। ਤੇ ਸੋ ਜਿੰਨਾ ਕੁ ਬਾਲਣ ਆ ਮਨੀ ਲਿਆ ਦਿੰਦਾ, ਮੈਂ ਓਨਾ ਕੁ ਕੰਮ ਜਿਹੜਾ ਉਹ ਚੁੱਲ੍ਹੇ 'ਤੇ ਕਰ ਲੈਂਦੀ ਹਾਂ। ਤੇ ਇਹ ਜੀ ਆਪਾਂ ਰੱਖ ਦਿੱਤਾ ਦੁੱਧ ਰਿੱਝਣ ਵਾਸਤੇ। ਹੁਣ ਮੈਨੂੰ ਇਹਦੇ ਕੋਲ ਹੀ ਬੈਠਣਾ ਪੈਣਾ।
ਕਿਉਂਕਿ ਇੱਕ ਤਾਂ ਦੁੱਧ ਆ, ਦੂਜਾ ਮਤਲਬ ਕਿ ਇੱਕਦਮ ਬਾਹਰ ਨਾ ਆ ਜਾਵੇ। ਤੇ ਇਹ ਜੀ ਮੈਂ ਰੱਖਿਆ ਹੋਇਆ ਸੀ ਦੂਜੇ ਪਾਸੇ ਆਪਣੀ ਮੱਖਣੀ ਬਣਨ ਵਾਸਤੇ। ਜਿਹੜਾ ਮੈਂ ਜਾਗ ਲਾਇਆ ਸੀ, ਉਹ ਮੱਖਣੀ ਬਣਨ ਵਾਸਤੇ ਰੱਖੀ ਹੋਈ ਸੀਗੀ, ਕਿਉਂਕਿ ਆਪਾਂ ਬਾਅਦ ਵਿੱਚ ਮੱਖਣੀ ਦਾ ਬਣਾਵਾਂਗੇ ਘੀ ਤੇ ਫਿਰ ਬਾਬਾ ਜੀ ਦੇ ਜਿਹੜਾ ਉਹ ਦੀਵਾ ਜਿਹੜਾ ਉਹ ਜਗਾਵਾਂਗੇ। ਤੇ ਇੱਦਾਂ ਹੀ ਕਿੰਨੇ ਕੰਮ ਮੇਰੇ ਹੋਰ ਵੀ ਜਿਹੜੇ ਆ ਉਹ ਵੱਧ ਗਏ ਆ, ਤੇ ਹੁਣ ਤਾਂ ਮੈਂ ਹੋਰ ਵੀ ਬਿਜ਼ੀ ਰਹਿੰਦੀ ਹਾਂ। ਤੇ ਇੱਥੇ ਜੀ ਮੈਂ ਜਿਹੜੇ ਇਹ ਪਤੀਲਾ ਜਿਹੜਾ ਇੰਨਾ ਕਾਲਾ ਤਾਂ ਵਾ, ਕਿਉਂਕਿ ਇਹ ਸਾਰੇ ਦੁੱਧ ਨੂੰ ਮੈਂ ਚੁੱਲ੍ਹੇ 'ਤੇ ਉਬਾਲਾ ਦਿੱਤਾ ਸੀ, ਮਿੱਟੀ ਲਾਈ ਹੋਈ ਸੀ ਇਸੇ ਪਤੀਲੇ 'ਤੇ। ਮਿੱਟੀ ਲਾ ਕੇ ਫਿਰ ਮੈਂ ਚੁੱਲ੍ਹੇ 'ਤੇ ਰੱਖਿਆ ਸੀਗਾ, ਫਿਰ ਉਬਾਲਾ ਦੇ ਕੇ ਇਹਨੂੰ ਜਾਗ ਲਾਈ ਸੀਗੀ ਤੇ ਇਹਦੇ ਵਿੱਚ ਦਹੀਂ ਸੀਗਾ ਜਮਾ ਕੇ ਰੱਖਿਆ ਹੋਇਆ। ਤੇ ਇਹ ਜੀ ਉਹਨੂੰ ਕੀ ਕਹੀਦਾ, ਕਣੀਆਂ ਵਾਲੇ ਚੌਲ। ਮੈਂ ਸਾਬਤ ਚੌਲਾਂ ਦੀ ਖੀਰ ਜਿਹੜੀ ਉਹ ਨਹੀਂ ਬਣਾਉਂਦੀ, ਮੈਂ ਕਣੀਆਂ ਵਾਲੇ ਚੌਲਾਂ ਦੀ ਖੀਰ ਬਣਾਉਂਦੀ ਹੁੰਦੀ ਹਾਂ। ਤੇ ਇਹਨੂੰ ਆਪਾਂ ਥੋੜ੍ਹਾ ਕੁ 5-10 ਮਿੰਟ ਲਈ ਭੇਂ ਕੇ ਚੌਲਾਂ ਨੂੰ ਰੱਖ ਦਾਂਗੇ, ਤਾਂ ਜੋ ਇਹ ਚੰਗੀ ਤਰ੍ਹਾਂ ਸਾਫ਼ ਹੋ ਜਾਣ। ਦੋ ਤਿੰਨ ਵਾਰੀ ਪਾਣੀ ਧਾਣੀ ਧੋ ਕੇ ਤੇ ਫਿਰ ਆਪਾਂ ਇਹਨੂੰ ਜਿਹੜਾ ਉਹ ਦੁੱਧ ਵਿੱਚ ਪਾਵਾਂਗੇ। ਤੇ ਆਪਾਂ ਇੱਥੇ ਰੱਖ ਦਈਏ ਜੀ ਚੌਲ, ਢੱਕ ਦਿੰਦੇ ਹਾਂ ਇਹਨਾਂ ਨੂੰ। ਤੇ ਇਹ ਜੀ ਆ ਗਏ ਆਪਾਂ ਫਿਰ ਬਾਹਰ। ਦੁੱਧ ਉਬਲਣਾ ਸ਼ੁਰੂ ਹੋ ਗਿਆ ਸੀਗਾ ਤੇ ਉਬਲ ਉਬਲ ਕੇ ਥੋੜ੍ਹਾ ਘੱਟ ਵੀ ਗਿਆ ਸੀ। ਤੇ ਜਦੋਂ ਥੋੜ੍ਹਾ ਘੱਟ ਜਾਂਦਾ ਤੇ ਫਿਰ ਮੈਂ ਰੇਜੇ ਜਦੋਂ ਪੈ ਜਾਂਦਾ, ਥੋੜ੍ਹਾ ਘੱਟ ਜਾਂਦਾ, ਫਿਰ ਮੈਂ ਪਾਉਂਦੀ ਹੁੰਦੀ ਹਾਂ ਇਹਦੇ ਵਿੱਚ ਚੌਲ। ਇਹ ਚੌਲ ਮੈਂ ਦੋ ਤਿੰਨ ਵਾਰੀ ਧੋ ਲਏ ਆ, ਕਣੀਆਂ ਵਾਲੇ ਚੌਲ ਆ ਉਹ, ਸਾਬਤ ਚੌਲ ਨਹੀਂ ਗੇ। ਸਾਬਤ ਚੌਲ ਦੀ ਖੀਰ ਜਿਹੜੀ ਉਹ ਇੰਨੀ ਟੇਸਟੀ ਨਹੀਂ ਬਣਦੀ ਜਿੰਨੀ ਕਣੀਆਂ ਵਾਲੇ ਚੌਲਾਂ ਦੀ ਖੀਰ ਬਣਦੀ ਆ। ਤੇ ਵੈਸੇ ਵੀ ਜਿਹੜੇ ਇਹ ਚੌਲ ਆ, ਇਹ ਚੰਗੀ ਤਰ੍ਹਾਂ ਘੁਲ ਜਾਂਦੇ ਆ ਫਿਰ, ਤੇ ਬਹੁਤ ਹੀ ਟੇਸਟੀ ਖੀਰ ਬਣਦੀ ਆ। ਤੇ ਮੈਂ ਪਾਣੀ ਵਗੈਰਾ ਬਿਲਕੁਲ ਨਹੀਂ ਪਾਉਂਦੀ ਹੁੰਦੀ ਜਦੋਂ ਖੀਰ ਬਣਾਉਂਦੀ ਹੁੰਦੀ ਹਾਂ, ਦੁੱਧ ਵਿੱਚ ਵੀ ਨਾ ਹੀ ਚੌਲਾਂ ਵਿੱਚ। ਤੇ ਤਕਰੀਬਨ ਚੌਲ ਵੀ ਮੈਂ ਦੁੱਧ ਦੇ ਵਿੱਚ ਹੀ ਰਿੰਨ੍ਹਦੀ ਹੁੰਦੀ ਹਾਂ, ਜਦ ਤੱਕ ਕਿ ਦੁੱਧ ਅੱਧਾ ਨਾ, ਮਤਲਬ ਕਿ ਬਿਲਕੁਲ ਐਨ ਜਿੰਨੀ ਆਪਾਂ ਨੂੰ ਗਾੜ੍ਹੀ ਚਾਹੀਦੀ ਉਨੀ ਇਹ ਸੰਘਣੀ ਹੋ ਨਹੀਂ ਜਾਂਦੀ, ਉਨਾ ਚਿਰ ਤੱਕ ਆਪਾਂ ਇਹਨੂੰ ਰਿੰਨਾਂਗੇ। ਤੇ ਇਹ ਜੀ ਆਪਾਂ ਨੂੰ ਕੀ ਕਹੀਦਾ, ਪਾ ਲਏ ਚੌਲ। ਤੇ ਇਹ ਅੱਜ ਜਿਹੜੀ ਖੀਰ ਹੈ, ਇਹ ਸਪੈਸ਼ਲੀ ਮਹਾਰਾਜ ਤੇ ਬਾਬਾ ਸ਼੍ਰੀ ਚੰਦ ਜੀ ਵਾਸਤੇ ਹੀ ਬਣਨੀ ਆ। ਤੇ ਸਾਡੇ ਪਿੰਡ ਵਿੱਚ ਮੰਦਰ ਵੀ ਆ, ਤੇ ਮੈਂ ਉੱਥੇ ਵੀ ਭੇਜ ਦਿੰਦੀ ਹੁੰਦੀ ਹਾਂ, ਕਿਉਂਕਿ ਮੈਂ ਇੱਦਾਂ ਦਾ ਕੋਈ ਫਰਕ ਨਹੀਂ ਕਰਦੀ, ਕਿਉਂਕਿ ਕਿਹਾ ਜਾਂਦਾ ਨਾ ਬਈ ਜਿਹੜੀਆਂ ਆਪਣੇ ਪਿੰਡਾਂ ਵਿੱਚ ਸਾਂਝੀਆਂ ਜਗ੍ਹਾ ਵਾ ਜਾਂ ਜਿੱਦਾਂ ਵੀ ਆ ਵੀ ਉੱਥੇ ਭੇਜਣੀ ਚਾਹੀਦੀ ਹੈ, ਤੇ ਮੈਂ ਮੰਦਰ ਵਿੱਚ ਵੀ ਭੇਜ ਦਿੰਦੀ ਹੁੰਦੀ ਹਾਂ। ਤੇ ਇਹ ਜੀ ਖੀਰ ਜਿਹੜੀ ਆ ਉਹ ਹੁਣ ਹੋ ਜੂਗੀ ਰਿੱਝਣੀ ਸ਼ੁਰੂ। ਦੁੱਧ ਪਹਿਲਾਂ ਰਿੱਝ ਹਟਿਆ ਤੇ ਹੁਣ ਚੌਲ ਪਾਏ ਕਰਕੇ ਥੋੜ੍ਹਾ ਜਿਹਾ ਲੇਟ ਰਿੱਝਣਾ ਸ਼ੁਰੂ ਹੋਊਗਾ ਦੁੱਧ। ਤੇ ਓਨਾ ਚਿਰ ਮੇਰੀ ਡਿਊਟੀ ਸਖਤ ਰਹਿਣੀ ਆ ਕਿ ਮੈਂ ਇਹਦੇ ਲਾਗੇ ਬੈਠੀ ਰਵਾਂ। ਮਤਲਬ ਕਿ ਮੈਨੂੰ ਖੀਰ ਬਣਾਉਣ ਨੂੰ 3 ਤੋਂ 4 ਘੰਟੇ, 3 ਘੰਟੇ ਤਾਂ ਲੱਗ ਹੀ ਜਾਂਦੇ, 3-4, ਕਿਉਂਕਿ ਜੇ ਤਾਂ ਤੁਸੀਂ ਜਸਟ ਉਹ ਮਤਲਬ ਕਿ ਚੌਲ ਉਬਾਲ ਕੇ, ਕਈ ਕਈ ਮੈਂ ਦੇਖੇ ਘਰਾਂ ਦੇ ਵਿੱਚ ਚੌਲ ਪਾਣੀ ਵਿੱਚ ਉਬਾਲ ਕੇ ਫਿਰ ਦੁੱਧ 'ਚ ਪਾ ਕੇ ਫਿਰ ਖੀਰ ਬਣਾ ਦਿੰਦੇ, ਪਰ ਨਹੀਂ, ਉਹ ਖੀਰ ਟੇਸਟੀ ਨਹੀਂ ਬਣਦੀ। ਸਹੀ ਖੀਰ ਉਹੀ ਟੇਸਟੀ ਬਣਦੀ ਹੈ ਜਿਹੜੇ ਚੌਲ ਧੋ ਕੇ ਤੁਸੀਂ ਦੁੱਧ 'ਚ ਹੀ ਪਾਓ ਅਤੇ ਦੁੱਧ ਦੇ ਨਾਲ ਹੀ ਰਿੱਝੇ ਚੌਲ ਵੀ ਨਾਲ ਹੀ, ਅਤੇ ਫਿਰ ਜਿਹੜੀ ਖੀਰ ਉਹ ਬਹੁਤ ਹੀ ਟੇਸਟੀ ਬਣਦੀ ਆ। ਅਤੇ ਮੈਂ ਜੀ ਇੱਧਰ ਖੀਰ ਬਣਾਉਣੀ ਸ਼ੁਰੂ ਕਰ ਦਿੱਤੀ ਸੀ ਅਤੇ ਮੇਰੇ ਹਸਬੈਂਡ ਅਤੇ ਮੇਰਾ ਬੇਟਾ, ਅੱਜ ਤੂੜੀ ਆਈ ਆ, ਉਹ ਤੂੜੀ ਲਵਾ ਕੇ ਸ਼ੈੱਡ 'ਚ ਰਖਾਉਂਦੇ ਸੀਗੇ, ਕਿਉਂਕਿ ਤੂੜੀ ਹੈ ਨਹੀਂ ਸੀਗੀ। ਤੂੜੀ ਇੱਕ ਦੋ ਜਾਣਿਆਂ ਨੂੰ ਕਹੀ ਸੀ, ਪਤਾ ਨਹੀਂ ਲੋਕੀ ਪੈਸੇ ਵੀ ਦੇਣੇ ਤਾਂ ਵੀ ਤੂੜੀ ਛੱਡਣ ਹੀ ਨਹੀਂ ਸੀ ਆਉਂਦੇ। ਫਿਰ ਅਸੀਂ ਇੱਥੇ ਪਿੰਡੋਂ ਹੀ ਤੂੜੀ ਜਿਹੜੀ ਉਹ ਲਈ ਆ। ਅਤੇ ਤੂੜੀ ਤਾਂ ਹੁਣ ਕਾਫੀ ਉੱਦਾਂ ਸਸਤੀ ਹੋਈ ਹੋਈ ਆ, ਅਤੇ ਤੂੜੀ ਆਪਾਂ ਲੈ ਕੇ ਅਤੇ ਸ਼ੈੱਡ 'ਚ ਪਵਾ ਲਈ ਆ। ਜਿੰਨੀ ਮਿਲੀ ਉਨੀ ਆਪਾਂ ਪਵਾ ਲਈ ਆ। ਫਿਰ ਥੋੜ੍ਹਾ ਟਾਈਮ ਠਹਿਰ ਕੇ ਫਿਰ ਲਵਾਂਗੇ ਤੂੜੀ। ਅਤੇ ਇੱਕ ਮੈਨੂੰ ਕਮੈਂਟ ਆਇਆ ਸੀ ਗਾਂ ਦੇ ਸੰਗਲ ਪਾਓ, ਅਤੇ ਗਾਂ ਦੇ ਸੰਗਲ ਜੀ ਇਸ ਕਰਕੇ ਨਹੀਂ ਪਾਇਆ ਕਿਉਂਕਿ ਉਹਦੇ ਸ਼ੁਰੂ ਤੋਂ ਹੀ ਇਹੋ ਮਤਲਬ ਕਿ ਜਿਹੜਾ ਇਹ ਰੱਸਾ ਵਾ ਉਹ ਇੱਦਾਂ ਹੀ ਪਾਇਆ ਹੋਇਆ, ਅਤੇ ਇਹਦਾ ਕੋਈ ਨੱਥ ਨੁੱਥ ਵੀ ਇਹਦੇ ਬਿਲਕੁਲ ਨਹੀਂ ਪਾਈ ਹੋਈ, ਇੱਦਾਂ ਹੀ ਰੱਸਾ ਪਾਇਆ ਜਿੱਦਾਂ ਇਹਦੇ ਪਾਇਆ ਹੋਇਆ, ਅਤੇ ਸੰਗਲ ਨਹੀਂ ਉਹਨਾਂ ਨੇ ਇਹਦੇ ਪਾਇਆ ਸ਼ੁਰੂ ਤੋਂ। ਸੋ ਇਸ ਕਰਕੇ ਆਪਾਂ ਵੀ ਸੰਗਲ ਜਿਹੜਾ ਉਹ ਨਹੀਂ ਪਾਇਆ, ਕਿਉਂਕਿ ਉਹ ਯੂਜ਼ ਟੂ ਹੋ ਚੁੱਕੀ ਹੈ ਇਹਦੀ, ਕੀ ਕਹਿੰਦੇ ਹੁੰਦੇ ਆ, ਰੱਸੇ ਦੀ। ਅਤੇ ਇਸ ਕਰਕੇ ਆਪਾਂ ਸੰਗਲ ਉਹਦੇ ਨਹੀਂ ਪਾਇਆ, ਰੱਸਾ ਹੀ ਰਹਿਣ ਦਿੱਤਾ। ਅਤੇ ਇਹ ਜੀ ਉਹਨੂੰ ਕੀ ਕਹਿੰਦਾ, ਧੁੱਪ ਬਹੁਤ ਤਿੱਖੀ ਸੀਗੀ। ਮੈਂ ਅਲੱਗ 'ਤੇ ਪਈ ਚੁੱਲ੍ਹੇ 'ਤੇ ਬਣਾਉਣ, ਪਰ ਧੁੱਪ ਬਹੁਤ ਜ਼ਿਆਦਾ ਸੀਗੀ, ਤਾਂ ਮੇਰੇ ਮੂੰਹ 'ਤੇ ਵੀ ਸਿੱਧੀ ਧੁੱਪ ਇੱਧਰਲੇ ਪਾਸੇ ਪੈਣ ਡਈ ਸੀ ਅਤੇ ਇੱਦਾਂ ਲੱਗਦਾ ਸੀ ਜਿੱਦਾਂ ਮੂੰਹ ਦੇ ਉੱਤੇ ਜਲਨ ਹੋਣ ਡਈ ਹੁੰਦੀ। ਇਹ ਜੀ ਚੌਲ ਪਾਉਣ ਤੋਂ ਬਾਅਦ ਵਿੱਚ ਦੁੱਧ ਜਿਹੜਾ ਉਹ ਰਿੱਝ ਪੈ ਗਿਆ, ਅਤੇ ਹੁਣ ਹੌਲੀ ਹੌਲੀ ਜਿਹੜੀ ਆਪਾਂ ਰਿੰਨ ਰਿੰਨ ਕੇ ਖੀਰ ਬਣਾਵਾਂਗੇ, ਜਿਹੜੀ ਕਿ ਚੰਗੀ ਤਰ੍ਹਾਂ ਘੁਲ ਜਵੇ। ਅਤੇ ਕਮ ਸੇ ਕਮ ਕਿੰਨੇ ਟਾਈਮ ਬਾਅਦ ਜੀ ਖੀਰ ਜਿਹੜੀ ਉਹ ਘੁਲ ਗਈ ਹੈ ਚੰਗੀ ਤਰ੍ਹਾਂ, ਦੁੱਧ ਵੀ ਕਿੰਨਾ ਘੱਟ ਗਿਆ ਦੇਖ ਲਓ। ਅਤੇ ਹੁਣ ਮੈਂ ਇਹਦੇ ਵਿੱਚ ਸੋਗੀ ਭਿੰਤੇ ਹੋਏ ਸੀ, ਕੋਈ ਸੋਗੀ ਵੀ ਕਹਿ ਦਿੰਦਾ, ਕੋਈ ਇਹਨਾਂ ਨੂੰ ਮੇਵੇ ਕਹਿ ਦਿੰਦਾ, ਕੋਈ ਕਿਸ਼ਮਿਸ਼ ਕਹਿ ਦਿੰਦਾ। ਇਹ ਆਪਾਂ ਭਿੰਤੇ ਸੀ, ਇਹ ਪਾ ਦਿੱਤੇ ਆ ਖੀਰ ਦੇ ਵਿੱਚ। ਅਤੇ ਨਾਲੇ ਪਾ ਦਈਏ ਆਪਾਂ ਖੰਡ। ਖੰਡ ਆਪਾਂ ਹਿਸਾਬ ਨਾਲ ਹੀ ਪਾਵਾਂਗੇ, ਜ਼ਿਆਦਾ ਤੇਜ਼ ਨਹੀਂ ਪਾਵਾਂਗੇ, ਜਿਹਨੂੰ ਲੋੜ ਹੋਊਗੀ। ਜ਼ਿਆਦਾਤਰ ਮੇਰੇ ਹਸਬੈਂਡ ਜਿਹੜੇ ਉਹ ਸ਼ੱਕਰ ਪਾ ਲੈਂਦੇ ਆ। ਅਤੇ ਆਪਾਂ ਪਾਵਾਂਗੇ ਇਹਦੇ ਵਿੱਚ ਖੰਡ, ਅਤੇ ਇਹ ਛੋਟੀ ਕੌਲੀ ਦੇ ਹਿਸਾਬ ਨਾਲ ਮੈਂ ਖੰਡ ਪਾ ਲਈ ਸੀਗੀ। 1.5 ਕੁ ਕੌਲੀ ਇਹ ਵਾਲੀ ਪਾ ਲੂੰਗੀ ਮੈਂ ਖੰਡ ਦੀ। ਇਹ ਜੀ ਉਹਨੂੰ ਕੀ ਕਹੀਦਾ, ਪਾ ਦਿੱਤੀ। ਇੱਧਰ ਮਨਵੀਰ ਵੀ ਅਤੇ ਮਨਵੀਰ ਦੇ ਡੈਡੀ ਵੀ ਤੂੜੀ ਪਾ ਕੇ ਆਏ ਸੀ। ਮਨਵੀਰ ਬਹੁਤ ਹੀ ਗੰਦਾ ਹੋਇਆ ਹੋਇਆ ਸੀ, ਇਸ ਕਰਕੇ ਮੈਂ ਪਹਿਲਾਂ ਹੀ ਪਾਣੀ ਜਿਹੜਾ ਉਹ ਗਰਮ ਕੀਤਾ ਹੋਇਆ ਸੀ, ਗੀਜ਼ਰ ਵਿੱਚ ਵੀ ਕੀਤਾ ਸੀ। ਇੱਕ ਪਤੀਲਾ ਵੀ ਪਾਣੀ ਦਾ ਗਰਮ ਸੀ, ਉਹ ਮੈਂ ਬਾਲਟੀ ਭਰ ਕੇ ਰੱਖੀ ਹੋਈ ਸੀਗੀ।
ਤੇ ਇਹ ਜੀ ਆਪਣੀ ਖੀਰ ਬਣ ਕੇ ਹੋ ਗਈ ਆ ਰੈਡੀ। ਬਹੁਤ ਹੀ ਟੇਸਟੀ ਖੀਰ ਬਣੀ ਸੀ। ਤੇ ਸੋ ਆਪਾਂ ਮਹਾਰਾਜ ਦੇ ਤੇ ਬਾਬਾ ਸ਼੍ਰੀ ਚੰਦ ਜੀ ਦੇ ਭੋਗ ਲਵਾਉਣ ਤੋਂ ਬਾਅਦ ਵਿੱਚ ਆਪ ਖਾਧੀ ਸੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਮਿਲਦੇ ਆ ਨਵੇਂ ਵਲੌਗ ਨਾਲ।